ਪਾਸਪੋਰਟ ਵਾਲਿਆਂ ਦੇ ਲਈ ਵੱਡੀ ਖਬਰ, E-Passport ਹੋਇਆ ਭਾਰਤ ਦੇ ਵਿੱਚ ਲਾਂਚ। ਕੀ ਹੁਣ ਨਵੇਂ ਪਾਸਪੋਰਟ ਬਣਾਉਣੇ ਪੈਣਗੇ ਤੁਹਾਨੂੰ? ਭਾਰਤ ਸਰਕਾਰ ਨੇ ਪਛਾਣ ਤੇ ਸੁਰੱਖਿਆ ਨੂੰ ਹੋਰ ਬਿਹਤਰ ਬਣਾਉਣ ਦੇ ਉਦੇਸ਼ ਦੇ ਨਾਲ E-Passport ਲਾਂਚ ਕੀਤੇ ਨੇ, ਪਰ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਹੋਣਗੇ ਕਿ ਉਹਨਾਂ ਦੇ ਜੋ ਪਾਸਪੋਰਟ ਬਣੇ ਹੋਏ ਨੇ, ਕੀ ਉਹਨਾਂ ਨੂੰ ਚੇਂਜ ਕਰਾਉਣੇ ਪੈਣਗੇ, ਦੁਬਾਰਾ ਬਣਾਉਣੇ ਪੈਣਗੇ ਜਾਂ ਫਿਰ ਕੀ ਅੱਗੇ ਦੀ ਪਲੈਨਿੰਗ ਹੋਵੇਗੀ। ਤਾਂ ਇਹ ਨਵੀਂ ਤਕਨੀਕ ਰਵਾਇਤੀ ਪਾਸਪੋਰਟ ਦੇ ਵਿੱਚ RFID chip ਦੇ PKI ਬੁਨਿਆਦੀ ਢਾਂਚੇ ਦੇ ਨਾਲ ਕਈ ਸੁਰੱਖਿਆ ਵਿਸ਼ੇਸ਼ਤਾਵਾਂ ਜੋੜਦੀ ਹੈ। ਜੋ ਕਿ ਵਿਦੇਸ਼ ਮੰਤਰਾਲੇ ਦੇ ਅਨੁਸਾਰ E-Passport ਯੋਜਨਾ ਨੂੰ ਪਾਸਪੋਰਟ ਸੇਵਾ ਪ੍ਰੋਗਰਾਮ ਯਾਨੀ ਕਿ PSP ਸੰਸਕਰਣ 2.0 ਦੇ ਤਹਿਤ ਇੱਕ ਪਾਇਲਟ ਪ੍ਰੋਜੈਕਟ ਦੇ ਵਜੋਂ ਸ਼ੁਰੂ ਕੀਤਾ ਗਿਆ। ਇਹ ਪ੍ਰੋਗਰਾਮ ਦੱਸ ਦਈਏ ਕਿ 1 ਅਪ੍ਰੈਲ 2024 ਤੋਂ ਲਾਗੂ ਹੋ ਗਿਆ ਸੀਗਾ। ਤਾਂ ਹੁਣ ਗੱਲ ਕਰਦੇ ਹਾਂ ਵੀ E-Passport ਪਹਿਲਾਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਉਪਲਬਧ ਹੋਵੇਗਾ। ਸ਼ੁਰੂਆਤੀ ਪੜਾਅ ਦੇ ਵਿੱਚ ਨਾਗਪੁਰ, ਭੁਵਨੇਸ਼ਵਰਪੁਰ ਤੇ ਜੰਮੂ, ਗੋਆ, ਸ਼ਿਮਲਾ, ਰਾਏਪੁਰ, ਅੰਮ੍ਰਿਤਸਰ, ਜੈਪੁਰ, ਚੇਨਈ, ਹੈਦਰਾਬਾਦ, ਸੂਰਤ, ਰਾਂਚੀ ਤੇ ਦਿੱਲੀ ਦੇ ਵਿੱਚ ਈ ਪਾਸਪੋਰਟਾਂ ਦੀ ਵੰਡ ਸ਼ੁਰੂ ਕਰ ਦਿੱਤੀ ਗਈ ਹੈ। ਮੰਤਰਾਲੇ ਦੇ ਵੱਲੋਂ ਕਹਿਣਾ ਹੈਗਾ ਕਿ 2025 ਦੇ ਮੱਧ ਤੱਕ ਇਸ ਨੂੰ ਦੇਸ਼ ਦੇ ਸਾਰੇ ਪਾਸਪੋਰਟ ਸੇਵਾ ਕੇਂਦਰਾਂ ਦੇ ਵਿੱਚ ਲਾਗੂ ਕੀਤਾ ਜਾਵੇਗਾ। ਤਾਮਿਲਨਾਡੂ ਦੇ ਵਿੱਚ ਚੇਨਈ ਦੇ ਖੇਤਰੀ ਪਾਸਪੋਰਟ ਦਫ਼ਤਰ ਦੇ ਵਿੱਚ 3 ਮਾਰਚ 2025 ਤੋਂ E-Passport ਜਾਰੀ ਕੀਤੇ ਜਾ ਰਹੇ ਨੇ। 22 ਮਾਰਚ 2025 ਤੱਕ ਰਾਜ ਦੇ ਵਿੱਚ 20,729 E-Passport ਵੰਡੇ ਜਾ ਚੁੱਕੇ ਨੇ। ਹੁਣ ਗੱਲ ਕਰਦੇ ਹਾਂ ਵੀ ਆਖਿਰ E-Passport ਹੈ ਕੀ ਤੇ ਇਸ ਦੀ ਵਿਸ਼ੇਸ਼ਤਾ ਕੀ ਹੈ। ਦੱਸ ਦਈਏ ਕਿ E-Passport ਦੇ ਵਿੱਚ ਇੱਕ ਰੇਡੀਓ ਫ੍ਰੀਕੁਐਂਸੀ ਜੋ ਕਿ ਆਈਡੈਂਟੀਫਿਕੇਸ਼ਨ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ RFID chip ਤੇ ਐਂਟੀਨਾ ਹੈ, ਜੋ ਕਿ ਇਸ ਨੂੰ ਰਵਾਇਤੀ ਪਾਸਪੋਰਟ ਤੋਂ ਵੱਖਰਾ ਬਣਾਉਂਦਾ ਹੈ। ਪਾਸਪੋਰਟ ਕਵਰ ਦੇ ਹੇਠਾਂ ਇੱਕ ਸੁਨਹਿਰੀ ਰੰਗ ਦਾ E-Passport ਚਿੰਨ੍ਹ ਵੀ ਛਾਪਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਵੀ ਟੈਕਨੋਲੋਜੀ ਕਿਵੇਂ ਕੰਮ ਕਰੇਗੀ, ਤਾਂ ਇਹ ਪਬਲਿਕ ਇਨਫਰਾਸਟ੍ਰਕਚਰ ਟੈਕਨੋਲੋਜੀ ਦੀ ਵਰਤੋਂ ਕਰਦੀ ਹੈ, ਜੋ ਕਿ ਪਾਸਪੋਰਟ ਦੇ ਵਿੱਚ ਦਰਜ ਨਿੱਜੀ ਤੇ biometric data ਦੀ ਸੁਰੱਖਿਆ ਤੇ ਪ੍ਰਮਾਣਿਕਤਾ ਨੂੰ ਯਕੀਨੀ ਬਣਾਉਂਦੀ ਹੈ। ਤਾਂ ਦੱਸ ਦਈਏ ਕਿ E-Passport ਦੇ ਵਿੱਚ ਮੌਜੂਦ ਟੈਕਨੋਲੋਜੀ ਡੇਟਾ ਦੀ ਸੁਰੱਖਿਆ ਨੂੰ ਬਹੁਤ ਮਜ਼ਬੂਤ ਬਣਾਉਂਦੀ ਹੈ। ਇਹ ਪਾਸਪੋਰਟਾਂ ਦੇ ਨਾਲ ਛੇੜਛਾੜ ਜੋ ਕਿ ਜਾਲਸਾਜ਼ੀ ਦੇ ਨਕਲੀ ਪਾਸਪੋਰਟ ਬਣਾਉਣ ਵਰਗੀਆਂ, ਜਿਹੜੀ ਜਾਲੀ ਹੁੰਦੀਆਂ ਨੇ, ਨਕਲੀ ਪਾਸਪੋਰਟ ਬਣਾਉਣ ਵਰਗੀਆਂ ਅਪਰਾਧਿਕ ਗਤੀਵਿਧੀਆਂ ਨੂੰ ਰੋਕਦਾ ਹੈਗਾ। ਦੱਸ ਦਈਏ ਕਿ ਪੁਰਾਣੇ ਪਾਸਪੋਰਟ ਵੀ ਵੈਧ ਰਹਿਣਗੇ, ਇਹ ਵੀ ਸਵਾਲ ਉੱਠਦਾ ਹੈਗਾ। ਇਹ ਧਿਆਨ ਦੇਣਾ ਮਹੱਤਵਪੂਰਨ ਹੈ ਕਿ E-Passport ਬਣਾਉਣਾ ਲਾਜ਼ਮੀ ਨਹੀਂ ਹੈ। ਜਿਨ੍ਹਾਂ ਕੋਲ ਪਹਿਲਾਂ ਹੀ ਪਾਸਪੋਰਟ ਹੈ, ਇਹ ਆਪਣੀ ਮਿਆਦ ਪੁੱਗਣ ਦੀ ਮਿਤੀ ਤੱਕ ਜਿਹੜਾ ਕਿ ਵੈਧ ਰਹੇਗਾ ਤੇ ਇਹ ਇਸ ਨੂੰ ਆਮ ਤੌਰ ਦੇ ਉੱਤੇ ਵਰਤਿਆ ਜਾ ਸਕਦਾ ਹੈਗਾ। ਤਾਂ ਇਹ ਖਬਰ ਤੁਹਾਡੇ ਨਾਲ ਬੇਹੱਦ ਜ਼ਰੂਰੀ ਜਿਹੜੀ ਕਿ ਸਾਂਝੀ ਕਰ ਰਹੇ ਹਾਂ ਜਿਨ੍ਹਾਂ ਲੋਕਾਂ ਕੋਲ ਪਾਸਪੋਰਟ ਹੈਗਾ ਹੈ, ਕਿਉਂਕਿ ਪਾਸਪੋਰਟ ਅਕਸਰ ਲੋਕਾਂ ਕੋਲ ਹੁੰਦਾ ਹੈਗਾ ਤੇ ਹਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਪਾਸਪੋਰਟ ਬਣਾ ਰਹੇ ਨੇ। ਈ ਪਾਸਪੋਰਟ ਦੀ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬਹੁਤ ਲਾਜ਼ਮੀ ਹੋ ਚੁੱਕਿਆ ਹੈਗਾ, ਕਿਉਂਕਿ ਜੇਕਰ ਤੁਸੀਂ ਕਿਤੇ ਬਾਹਰ ਜਾਣਾ, ਫੋਰਨ ਕੰਟਰੀ ਦੇ ਵਿੱਚ ਜਾਣਾ ਹੈਗਾ, ਕੈਨੇਡਾ, ਯੂਕੇ, ਆਸਟ੍ਰੇਲੀਆ ਜਾਂ ਫਿਰ ਦੁਬਈ ਦੇ ਵਿੱਚ ਜਾਣਾ ਹੈਗਾ, ਤਾਂ ਤੁਹਾਨੂੰ ਪਾਸਪੋਰਟ ਦੀ ਲੋੜ ਜ਼ਰੂਰ ਪਵੇਗੀ।